ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਦੇਖੋ ਆਪਣੀਆਂ ਕਣਕਾਂ ਸਾਰੀਆਂ ਵਧੀਆ ਖੜੀਆਂ ਨੇਗੀਆਂ। ਤੇ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ, ਪਿਛਲੇ ਕੁਝ ਦਿਨਾਂ ਤੋਂ ਮੇਰੇ ਤੋਂ ਵੀਡੀਓ ਨਹੀਂ ਪਈ ਕਿਉਂਕਿ ਥੋੜ੍ਹੀ ਤਬੀਅਤ ਖਰਾਬ ਸੀਗੀ, ਸਰੀਰ ਸਾਥ ਨਹੀਂ ਸੀ ਦਿੰਦਾ ਅਤੇ ਕੁਝ ਕੁ ਕੰਮ ਵੀ ਸੀਗੇ, ਉਹਨਾਂ ਕਰਕੇ ਚਾਰ ਪੰਜ ਦਿਨ ਦੀ ਆਪਾਂ ਤੋਂ ਥੋੜ੍ਹਾ ਗੈਪ ਪੈ ਗਿਆ ਵੀਡੀਓ ਦੇ ਵਿੱਚ। ਅਤੇ ਹੁਣ ਤੋਂ ਆਪਾਂ ਦੁਬਾਰਾ ਤੋਂ ਫੇਰ ਤੁਹਾਡੇ ਨਾਲ ਉਹੀ ਜਾਣਕਾਰੀ ਸਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਅਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈਗੀ ਜਿਹੜੇ ਆਪਾਂ ਹੁਣ ਕਿਸਾਨਾਂ ਤੋਂ, ਮੈਂ ਖੈਰ ਦੋ ਦਿਨ ਫੀਡਬੈਕ ਲੈਣ ਦੇ ਵਿੱਚ ਵੀ ਥੋੜ੍ਹਾ ਜਿਹਾ ਵਿਅਸਤ ਰਿਹਾ ਵੀ ਕਿਹੜੇ ਕਿਹੜੇ ਕਿਸਾਨ ਵੀਰਾਂ ਤੋਂ ਕਿੱਦਾਂ ਕਿੱਦਾਂ ਆਪਾਂ ਪੁੱਛਿਆ ਹੈਗਾ। ਅਤੇ ਜਿਹੜੀਆਂ ਕਿਸਾਨ ਵੀਰੋ ਆਪਾਂ ਕਣਕਾਂ ਦੀਆਂ ਫਸਲਾਂ ਹੁਣ ਲਾਈਆਂ ਹੋਈਆਂ ਨੇਗੀਆਂ, ਇਹਨਾਂ ਦੇ ਵਿੱਚ ਕਿਸਾਨ ਵੀਰੋ ਆਪਾਂ ਦੋ ਤਿੰਨ ਤਰ੍ਹਾਂ ਨਾਲ ਕਿਸਾਨ ਵੀਰਾਂ ਨਾਲ ਰਾਬਤਾ ਬਣਾਇਆ ਹੈਗਾ, ਜਿਨ੍ਹਾਂ ਨੇ ਕੁਝ ਨਵੀਆਂ ਵਰਾਇਟੀਆਂ ਵੀ ਲਾਈਆਂ ਨੇ, ਕੁਝ ਪੁਰਾਣੀਆਂ ਵੀ ਨੇਗੀਆਂ ਅਤੇ ਕਈ ਵਰਾਇਟੀਆਂ ਆਪਣੇ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਨੇਗੀਆਂ ਦੋ ਕੁ ਸਾਲ ਤੋਂ। ਤਾਂ ਕਿਸਾਨ ਵੀਰੋ ਉਹ ਆਪਾਂ ਉਹਨਾਂ ਤੋਂ ਰਾਬਤਾ ਇਹ ਲਿਆ ਗਾ ਵੀ ਕਿਹੜੀ ਵਰਾਇਟੀ ਨੂੰ ਕਿਹੜੇ ਟਾਈਮ ਲਾਉਣ ਨਾਲ ਤੁਹਾਡੀ ਵਰਾਇਟੀ ਵਧੀਆ ਖੜ੍ਹੀ ਆ, ਵੀ ਕਿਹੜਾ ਟਾਈਮ ਪੀਰੀਅਡ ਤੁਹਾਨੂੰ ਸਹੀ ਲੱਗਿਆ, ਕਿਹੜੀ ਵਰਾਇਟੀ ਨੇ ਕਿੰਨਾ ਕੁ ਕਿਹੜੀ ਚੀਜ਼ ਦਾ ਧੱਕਾ ਮੰਨਿਆ, ਕਿ ਕਿਹਨੇ ਨਹੀਂ ਮੰਨਿਆ। ਤਾਂ ਕਿਸਾਨ ਵੀਰੋ ਆਪਾਂ ਤੁਹਾਡੇ ਨਾਲ ਅੱਜ ਸਾਰੀ ਗੱਲਬਾਤ ਇਹ ਸਾਂਝੀ ਕਰ ਦਿਆਂਗੇ। ਤਾਂ ਕਿਸਾਨ ਵੀਰੋ ਪਹਿਲਾਂ ਤਾਂ ਆਪਾਂ ਸਾਰਿਆਂ ਤੋਂ ਪਹਿਲਾਂ ਕਿਸਾਨ ਵੀਰਾਂ ਤੋਂ ਜਿਹੜੇ ਆਪਣੇ ਮੰਨ ਕੇ ਚਲੋ ਰਾਬਤੇ ਦੇ ਨਾਲ ਰਹਿੰਦੇ ਨੇਗੇ ਕਿਸਾਨ ਵੀਰ, ਅੱਠ ਸੌ ਛੱਬੀ ਬਾਰੇ ਆਪਾਂ ਪੁੱਛਿਆ, ਪੀ ਬੀ ਡਬਲਯੂ ਅੱਠ ਸੌ ਛੱਬੀ, ਜਿਹੜੀ ਕਿ ਐਤਕੀ ਕਿਸਾਨ ਵੀਰਾਂ ਨੇ ਯੂਨੀਵਰਸਿਟੀ ਤੋਂ ਲਿਆ ਕੇ ਬੀਜ ਬੀਜਿਆ ਸੀਗਾ, ਬਹੁਤ ਵਧੀਆ ਕਣਕ ਖੜ੍ਹੀ ਹੈ ਪੂਰੀ ਐਨ, ਜਿੱਦਾਂ ਆਪਾਂ ਕਹਿ ਦਈਏ ਦਿਲ ਖੁਸ਼ ਕਰੂ ਕਣਕ ਹੈ। ਅਤੇ ਜਿਹੜੇ ਕਿਸਾਨ ਵੀਰਾਂ ਨਾਲ ਕੋਈ ਬੀਜ 'ਚ ਧੱਕਾ ਹੋ ਗਿਆ, ਉਹਨਾਂ ਦਾ ਦੇਖੋ ਆਪਾਂ ਨਹੀਂ ਉਹ ਕਰ ਸਕਦੇ ਕਿਉਂਕਿ ਉਹਨਾਂ ਨਾਲ ਪਹਿਲੀ ਵਿਚਾਰਿਆਂ ਨਾਲ ਠੱਗੀ ਹੋ ਗਈ, ਉਹ ਨਿਰਾਸ਼ ਨੇ। ਪਰ ਜਿਹੜੇ ਕਿਸਾਨ ਵੀਰਾਂ ਨਾਲ ਕੋਈ ਬੀਜ ਨਹੀਂ ਧੱਕਾ ਹੋਇਆ, ਵਧੀਆ ਜਿਨ੍ਹਾਂ ਨੂੰ ਬੀਜ ਮਿਲਿਆ ਯੂਨੀਵਰਸਿਟੀ ਤੋਂ ਟੌਪ ਦਾ ਬੀਜ ਮਿਲ ਗਿਆ, ਉਹ ਕਿਸਾਨ ਵੀਰਾਂ ਦੀ ਫਸਲ ਪੂਰੀ ਸਿਖਰ 'ਤੇ ਹੈ। ਅਤੇ ਸਿਖਰ 'ਤੇ ਕਿਹੜੀ ਹੈ? ਜਿਨ੍ਹਾਂ ਦੀ ਬਿਜਾਈ ਪੰਜ ਨਵੰਬਰ ਤੋਂ ਪੰਦਰਾਂ ਨਵੰਬਰ ਦੇ ਵਿਚਾਲੇ ਵਿਚਾਲੇ ਹੋਈ ਹੋਈ ਹੈ, ਉਹ ਪੂਰੀ ਟੌਪ ਦੀ ਰਹੀ ਹੈ ਕਣਕ। ਬਾਕੀ ਦੇਖੋ ਕਿਸਾਨ ਵੀਰੋ, ਕੁਦਰਤ ਨੂੰ ਕੋਈ ਮਿਲ ਕੇ ਨਹੀਂ ਆਇਆ, ਬਾਕੀ ਦੱਸੂਗਾ ਝਾੜ। ਅਤੇ ਕਿਸਾਨ ਵੀਰੋ ਅੱਗੇ ਆ ਜਾਂਦੀ ਹੈਗੀ ਆਪਣੇ ਜਿੱਦਾਂ ਹੋਰ ਕਿਸਮਾਂ ਆਉਂਦੀਆਂ ਨੇ, ਆਪਣੇ ਲੋਕਲ ਆਉਂਦੀਆਂ ਨੇ, ਜਾਂ ਜਿੱਦਾਂ ਆਪਣੇ ਐਚ ਡੀ ਤੀਹ ਛਿਆਸੀ ਵਗੈਰਾ ਤਾਂ ਪਹਿਲਾਂ ਤੋਂ ਹੀ ਚੱਲਦੀਆਂ ਰਹੀਆਂ ਨੇ। ਖੈਰ ਕਣਕਾਂ ਇਸ ਵਾਰ ਸਾਰੀਆਂ ਵਧੀਆ ਨੇ, ਪਰ ਚਾਰ ਕੁ ਕਿਸਮਾਂ ਬਾਰੇ ਆਪਾਂ ਕਿਸਾਨ ਵੀਰਾਂ ਤੋਂ ਬਖੂਬੀ ਪੁੱਛਿਆ ਜਿਹੜੀਆਂ ਆਪਾਂ ਨੂੰ ਕਨਫਿਊਜ਼ਨ ਸੀਗੀਆਂ।
ਤੇ D B W ਤਿੰਨ ਸੌ ਸਤਾਈ ਕਿਸਮ ਹੈ ਕਿਸਾਨ ਵੀਰੋ ਜਿਹੜੀ, ਇਹਦੇ ਕਿਸਾਨ ਵੀਰਾਂ ਨਾਲ ਆਪਣੇ ਦੋ ਤਿੰਨ ਕੁ ਕਿਸਾਨ ਵੀਰਾਂ ਨਾਲ ਆਪਣਾ ਰਾਬਤਾ ਕਾਇਮ ਹੋਇਆ, ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਲਾਈ ਸੀਗੀ ਲਿਆ ਕੇ ਬੀਜ ਯੂਨੀਵਰਸਿਟੀ ਤੋਂ, ਉਹ ਕਿਸਾਨ ਵੀਰ ਦੀ ਜਿਹੜੀ ਰਿਪੋਰਟ ਹੈ ਵੀ ਇਹ ਕਿਸਮ ਵੀ ਅੱਠ ਸੌ ਛੱਬੀ ਵਾਂਗੂ ਆਉਣ ਸਮੇਂ ਦੇ ਵਿੱਚ ਛਾਈ ਰਹੂਗੀ। ਬਹੁਤ ਵਧੀਆ ਇਹਦੀ ਜਿਹੜੀ ਮਤਲਬ ਕਿ ਗਰੋਥ ਹੈ। ਤੇ ਟਾਈਮ ਪੀਰੀਅਡ ਕਿਸਾਨ ਵੀਰਾਂ ਨੇ ਦੱਸਿਆ ਗਾ ਵੀ ਇਹ ਜਿਹੜੀ ਕਿਸਮ ਆ, ਇਹ ਨਵੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜੀ ਕਿਸਮ ਇਹ ਲੱਗੀ ਹੋਈ ਆ, ਜਾਂ ਅਕਤੂਬਰ ਸਤਾਈ ਅਠਾਈ ਅਕਤੂਬਰ ਤੋਂ ਬਾਅਦ ਲੱਗੀ ਹੋਈ ਆ ਕਿਸਮ, ਇਹ ਬਹੁਤ ਵਧੀਆ ਖੜੀ ਹੈ। ਇਹ ਤਿੰਨ ਚਾਰ ਗੱਲਾਂ ਆਪਾਂ ਕਿਸਾਨ ਵੀਰਾਂ ਤੋਂ ਪੁੱਛੀਆਂ ਨੇ ਸਪੈਸ਼ਲ, ਕਿਉਂਕਿ ਅੱਗੇ ਨੂੰ ਵੀ ਆਪਾਂ ਤੁਹਾਨੂੰ ਕਿਸਾਨ ਵੀਰੋ ਦੱਸਣਾ, ਜੇ ਆਪਾਂ ਨੂੰ ਕਿਸਾਨਾਂ ਤੋਂ ਫੀਡਬੈਕ ਮਿਲੂ ਤਾਂ ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਕਿਸਾਨ ਵੀਰੋ ਅੱਗੇ ਆ ਜਾਂਦੀ ਹੈਗੀ ਜਿੱਦਾਂ ਆਪਣੇ ਤੁਹਾਨੂੰ ਸਾਰਿਆਂ ਨੂੰ ਇਹ ਪਤਾ D B W ਦੋ ਸੌ ਬਾਈ, ਇਹ ਕਿਸਮ ਆ ਜਿਹੜੀ, ਇਹ ਵੀ ਪੂਰੀ ਦਿਲਾਂ 'ਤੇ ਰਾਜ ਕਰਨ ਵਾਲੀ ਕਿਸਮ ਆ। ਕਈ ਕਿਸਾਨ ਵੀਰਾਂ ਨੂੰ ਇਹ ਫਿੱਟ ਨਹੀਂ ਬੈਠੀ, ਕਿਉਂਕਿ ਹਰੇਕ ਕਿਸਮ ਦਾ ਆਪਦਾ ਆਪਦਾ ਏਰੀਆ ਹੁੰਦਾ, ਕਿਉਂਕਿ ਕੋਈ ਕਿਸਮ ਕਿਸੇ ਏਰੀਏ ਦੇ ਵਿੱਚ ਕਾਮਯਾਬ ਹੁੰਦੀ ਆ, ਕੋਈ ਕਿਸੇ ਏਰੀਏ ਦੇ ਵਿੱਚ ਕਾਮਯਾਬ ਹੁੰਦੀ ਆ। ਪਰ ਤੁਸੀਂ ਜੇ ਜ਼ਿਆਦਾ ਕਰਨਾ ਹੁੰਦਾ ਤਾਂ ਪਹਿਲੇ ਪਹਿਲੀ ਗੱਲ ਮੇਰੀ ਨੋਟ ਕਰੋ, ਤਾਂ ਤੁਸੀਂ ਟਰਾਇਲ ਲਾਇਆ ਕਰੋ ਵੀ ਤੁਹਾਡੇ ਖੇਤਾਂ ਦੇ ਵਿੱਚ ਕਾਮਯਾਬ ਹੈਗੀ ਆ ਕਿਸਮ ਜਾਂ ਨਹੀਂ। ਤਾਂ ਇਹ ਵੀ ਕਿਸਾਨ ਵੀਰੋ ਪੂਰੀ ਵਧੀਆ ਖੜੀ ਆ। ਜਿੱਦਾਂ D B W ਇੱਕ ਸੌ ਸਤਾਸੀ ਆ, ਇਹਦਾ ਪੂਰੀ ਜਿੱਦਾਂ ਆਪਾਂ ਕਹੀਏ ਸਿਰ ਕੱਢ ਕਿਸਮ ਹੈਗੀ, ਜ਼ੀਰੋ ਡਰਿੱਲ ਤੇ ਸੁਪਰ ਸੀਡਰ ਦੀ ਬਿਜਾਈ ਇਹਦੇ ਨਾਲ ਬਾਖੂਬੀ ਕਰ ਸਕਦੇ ਹੋ ਤੁਸੀਂ। ਬਹੁਤ ਵਧੀਆ ਇਹਦਾ ਰਿਜ਼ਲਟ ਆ, ਬਹੁਤ ਵਧੀਆ ਝਾੜ ਹੈ, ਤੂੜੀ ਬਹੁਤ ਬਣਦੀ ਹੈ। ਤੇ ਅੱਗੇ ਕਿਸਾਨ ਵੀਰੋ D B W ਤਿੰਨ ਸੌ ਤਿੰਨ ਆ, ਇਹਦੇ ਇਹਦੇ ਵਿੱਚ ਕਿਸਾਨ ਵੀਰੋ ਕੀ ਹੋਇਆਗਾ, ਜਿਹੜਾ ਹੁਣ ਆਪਣੇ ਕਿਸਾਨਾਂ ਦੇ ਨਾਲ ਪਿਛਲੇ ਸਾਲ ਆ, ਇਸ ਵਾਰ ਅੱਠ ਸੌ ਛੱਬੀ ਵਾਲਾ ਕੰਮ ਆ, ਪਿਛਲੇ ਸਾਲ ਦੋ ਸਾਲਾਂ 'ਚ ਕਿਸਾਨ ਵੀਰਾਂ ਨਾਲ ਤਿੰਨ ਸੌ ਤਿੰਨ ਦਾ ਕੰਮ ਉਹ ਹੋਇਆ, ਉਹਨਾਂ ਨੂੰ ਬੀਜ ਹੀ ਨਹੀਂ ਵਧੀਆ ਮਿਲਿਆ। ਜੇ ਬੀਜ ਨਹੀਂ ਪੂਰਾ ਪਿਓਰ ਮਿਲਿਆ, ਉਹ ਕਿਸਾਨ ਵੀਰਾਂ ਨੇ ਜਿਹੜਾ ਨੈਗੇਟਿਵ ਫੀਡਬੈਕ ਇਹਦਾ ਦਿੱਤਾ। ਜਿਨ੍ਹਾਂ ਨੂੰ ਬੀਜ ਵਧੀਆ ਮਿਲਿਆ ਉਹ ਕਹਿੰਦੇ ਇਹਦੇ ਵਰਗੀ ਕਿਸਮ ਕੋਈ ਨਹੀਂ। ਤਾਂ ਕਿਸਾਨ ਵੀਰੋ ਕੁੱਲ ਮਿਲਾ ਕੇ ਗੱਲ ਆਹ ਵੀ ਜਿੰਨੀਆਂ ਵੀ ਵੈਰਾਈਟੀਆਂ ਨੇ ਸਾਰੀਆਂ ਇਸ ਵਾਰ ਬਹੁਤ ਜ਼ਿਆਦਾ ਵਧੀਆ ਖੜੀਆਂ ਨੇਗੀਆਂ। ਤੇ ਝਾੜ ਵੀ ਕਿਸਾਨ ਵੀਰੋ ਆਪਾਂ ਨੂੰ ਜੇ ਮੌਸਮ ਨੇ ਸਾਥ ਦਿੱਤੀ, ਪਰਮਾਤਮਾ ਨੇ ਸਾਥ ਦਿੱਤੀ, ਇਸ ਵਾਰ ਆਪਾਂ ਨੂੰ ਝਾੜ ਆ ਜਿਹੜਾ ਬੰਪਰ ਹੀ ਦੇਖਣ ਨੂੰ ਮਿਲੂਗਾ। ਦੇਖੋ ਪਰਮਾਤਮਾ ਅੱਗੇ ਆਪਾਂ ਹੱਥ ਹੀ ਅੜ ਦਿਆਂਗੇ ਵੀ ਪਰਮਾਤਮਾ ਆਪਾਂ ਨੂੰ ਦੋ ਤਿੰਨ ਸਾਲ ਤੋਂ ਜਿਹੜਾ ਘਾਟਾ ਪਿਆ ਕਿਸਾਨਾਂ ਦਾ ਉਹ ਪੂਰਾ ਹੋਵੇ, ਕਿਉਂਕਿ ਕਦੇ ਕੋਈ ਮਤਲਬ ਕਿ ਮੌਸਮ ਹੀ ਗੜਬੜ ਹੋ ਜਾਂਦੀ ਆ, ਉਹਦੇ ਕਰਕੇ ਕਦੇ ਗੜੇਮਾਰੀ ਕੋਈ ਵੀ, ਅਤੇ ਉਹਦੇ ਕਰਕੇ ਜਿਹੜਾ ਕਿਸਾਨਾਂ ਨੂੰ ਕੋਈ ਮਤਲਬ ਕਿ ਨੁਕਸਾਨ ਹੁੰਦਾ ਉਹਦੀ ਪੂਰਤੀ ਜ਼ਰੂਰ ਕਰੇ। ਉਮੀਦ ਆ ਕਿਸਾਨ ਵੀਰੋ ਤੁਸੀਂ ਆਪਣੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋਗੇ, ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋਗੇ, ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਕਰੋ ਸਬਸਕ੍ਰਾਈਬ। ਇਸੇ ਤਰ੍ਹਾਂ ਆਪਾਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।